ਅੱਜ ਇੱਥੇ ਆਏ ਆ, ਬਹੁਤ ਵਧੀਆ ਇੱਥੇ ਫੰਕਸ਼ਨ ਸੀ, ਬੱਚਿਆਂ ਦੇ ਵਿੱਚ ਬਹੁਤ ਜੋਸ਼ ਸੀਗਾ ਔਰ ਜਿਹੜਾ ਹੈਗਾ ਆ ਸਾਰੀ ਜਿਹੜੀ ਆ ਇਨਵਾਇਰਮੈਂਟ ਜਿਹੜਾ ਆ ਉਹ ਪੜ੍ਹਾਈ ਔਰ ਬਾਕੀ ਐਕਟੀਵਿਟੀ ਦੇ ਨਾਲ ਜੁੜਿਆ ਹੋਇਆ ਸੀਗਾ। ਬੜਾ ਅੱਛਾ ਲੱਗਾ ਇੱਕ ਪੇਂਡੂ ਖੇਤਰ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਦੇਖ ਕੇ ਔਰ ਬੱਚੇ ਜ਼ਰੂਰ ਜਿਹੜੇ ਆ ਵਧੀਆ ਸਿਟੀਜ਼ਨ ਬਣਨਗੇ। ਸਕੂਲੀ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਆ ਉਹ ਆਪਣਾ ਨਿਸ਼ਚਾ ਕਰਕੇ ਅੱਗੇ ਵਧਣਾ ਚਾਹੀਦਾ ਆ। ਸਫਲਤਾ ਜਿਹੜੀ ਆ ਉਹ ਮਿਲਦੀ ਰਹਿੰਦੀ ਹੈ, ਲੇਕਿਨ ਜੇ ਅਸੀਂ ਜਿਹੜਾ ਹੈਗਾ ਹੌਸਲਾ ਨਹੀਂ ਹਾਰਾਂਗੇ ਤਾਂ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਬੱਚਿਆਂ ਨੂੰ ਜਿਹੜੀ ਖੇਡਾਂ ਵਿੱਚ ਪਾਰਟੀਸਪੇਸ਼ਨ ਜਿਹੜਾ ਆ ਉਹ ਜ਼ਰੂਰੀ ਆ। ਖੇਡਾਂ ਦੇ ਨਾਲ ਜਿਹੜਾ ਆ ਬੱਚਾ ਆਪਣੀ ਜਿਹੜੀ ਆ ਉਹ ਵੈਲਿਊ, ਆਪਣੇ ਜਿਹੜੇ ਆ ਉਹ ਸਿਹਤ ਬਾਰੇ ਉਹ ਮਤਲਬ ਇੱਕ ਜਿਹੜਾ ਉਹਦਾ ਧਿਆਨ ਜਾਂਦਾ ਔਰ ਉਹ ਬਾਕੀ ਚੀਜ਼ਾਂ ਵੱਲ ਉਹ ਨਹੀਂ ਜਾਂਦਾ ਔਰ ਉਹ ਖੇਡਾਂ ਖੇਡਣ ਦੇ ਨਾਲ ਉਹਦੀ ਖੁਦ ਉਹਦੇ ਸਰੀਰ ਦੇ ਵਿੱਚ ਜਿਹੜੇ ਆ ਖੁਸ਼ੀ ਦੇ ਹਾਰਮੋਨਸ ਰਿਲੀਜ਼ ਹੁੰਦੇ ਨੇ ਔਰ ਨਸ਼ਿਆਂ ਤੋਂ ਬਚਿਆ ਰਹਿੰਦਾ।
ਸਰ।
ਮੈਂ ਪ੍ਰਿਥੀਪਾਲ ਸਿੰਘ ਬਟਾਲਾ। ਅੱਜ ਅਸੀਂ ਭਾਈ ਗੁਰਦਾਸ ਅਕੈਡਮੀ ਦੇ ਸਾਲਾਨਾ ਇਨਾਮ ਵੰਡ ਸਮਾਰੋਹ ਤੇ ਇਕੱਠੇ ਹੋਏ ਹਾਂ। ਜਿਸ ਤਰ੍ਹਾਂ ਕਿ ਡਾਕਟਰ ਥਾਪਾ ਸਾਹਿਬ ਨੇ ਪਹਿਲਾਂ ਦੱਸਿਆ, ਇਹ ਅਕੈਡਮੀ ਵਿੱਦਿਆ ਦੇ ਖੇਤਰ ਵਿੱਚ ਸਾਡੇ ਜਿਹੜਾ ਪੇਂਡੂ ਏਰੀਆ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਜਿਹੜਾ ਇਹ ਰੋਲ ਨਿਭਾ ਰਹੀ ਹੈ।
ਜੀ ਸਰ।
ਔਰ ਗਰੀਬ ਬੱਚਿਆਂ ਲਈ, ਪੇਂਡੂ ਬੱਚਿਆਂ ਲਈ ਇੱਕ ਵਰਦਾਨ ਸਾਬਤ ਹੋ ਰਹੀ ਹੈ ਅਕੈਡਮੀ। ਇਸ ਤੋਂ ਇਲਾਵਾ ਸਾਨੂੰ ਖੁਸ਼ੀ ਹੈ ਕਿ ਇਹ ਜਿਹੜੀ ਅਕੈਡਮੀ ਹੈ, ਇਕੱਲੀ ਵਿੱਦਿਆ ਨਹੀਂ, ਉਹਦੇ ਨਾਲ ਸਾਡੇ ਸਮਾਜਿਕ ਸਰੋਕਾਰ, ਰੀਤੀ ਰਿਵਾਜ, ਵਿਰਾਸਤ, ਸੱਭਿਆਚਾਰ ਔਰ ਖੇਡਾਂ ਦੇ ਵਿੱਚ ਵੀ ਜਿਹੜੀ ਹੈ ਬੱਚਿਆਂ ਦੀ ਓਵਰਆਲ ਪਰਸਨੈਲਿਟੀ ਜਿਹੜੀ ਡਿਵੈਲਪ ਕਰ ਰਹੀ ਹੈ। ਇਹ ਅਕੈਡਮੀ ਦੀ ਇਹ ਬੜੀ ਮਾਣਮੱਤੀ ਜਿਹੜੀ ਇਹਨਾਂ ਦੀ ਅਚੀਵਮੈਂਟ ਆ। ਇਸ ਕਰਕੇ ਅਸੀਂ ਅਕੈਡਮੀ ਨੂੰ ਵਧਾਈ ਵੀ ਦਿੰਦੇ ਹਾਂ। ਇਸੇ ਕਰਕੇ ਅਸੀਂ ਸਾਰੇ ਅੱਜ ਇਸ ਸਮਾਰੋਹ ਦੇ ਵਿੱਚ ਸ਼ਾਮਲ ਹੋਏ। ਵੇਖੋ ਪੰਡਤ ਜੀ, ਜਿਹੜਾ ਭੰਗੜਾ ਹੈ ਇਹ ਪੰਜਾਬੀਆਂ ਦੀ ਜਿਹੜੀ ਰੂਹ ਦੀ ਖੁਰਾਕ ਆ।
ਜੀ ਸਰ।
ਔਰ ਸਭ ਤੋਂ ਜਿਹੜਾ ਪਿਆਰਾ ਇਵੈਂਟ ਜਿਹਨੂੰ ਲੋਕ ਲਾਈਕ ਕਰਦੇ ਨੇ ਉਹ ਭੰਗੜਾ ਹੈ। ਇਹਦੇ ਬਿਨਾਂ ਕੋਈ ਇੰਟਰਨੈਸ਼ਨਲ, ਕੋਈ ਨੈਸ਼ਨਲ, ਕੋਈ ਸਟੇਟ, ਕੋਈ ਪੇਂਡੂ ਫੰਕਸ਼ਨ, ਵਿਆਹ ਸ਼ਾਦੀ ਜਿਹੜੀ ਕੰਪਲੀਟ ਨਹੀਂ ਹੁੰਦੀ।
ਜੀ ਜੀ।
ਤੇ ਇਸ ਕਰਕੇ ਅਸੀਂ ਭੰਗੜੇ ਦੀ, ਸਾਰੇ ਮਹਾਰਥੀ ਬੈਠੇ ਨੇ, ਪ੍ਰੋਫੈਸਰ ਬਲਬੀਰ ਸਿੰਘ ਕੋਲਾ, ਦਲਜੀਤ ਸਿੰਘ ਹੋਣੀ, ਅਸੀਂ ਸਾਰੇ ਇਹ ਭੰਗੜੇ ਦੀ ਬਿਹਤਰੀ ਵਾਸਤੇ ਔਰ ਭੰਗੜੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਜਿਹੜੀ ਖਾਹਿਸ਼ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਭੰਗੜਾ ਜਿਹੜਾ ਇਹ ਦੁਨੀਆ ਦੇ ਵਿੱਚ ਮਸ਼ਹੂਰ ਹੋਵੇ, ਆਪਣੀ ਜਗ੍ਹਾ ਇਹ ਵੱਖਰੀ ਪਛਾਣ ਜਿਹੜੀ ਆ ਬਣਾ ਕੇ ਰੱਖੇ ਡਾਂਸ।
ਜੀ।
ਔਰ ਨਾਲ ਹੀ ਸਾਡੀ ਇਹ ਵੀ ਤਮੰਨਾ ਹੈ ਕਿ ਭੰਗੜੇ ਨੂੰ ਸਪੋਰਟਸ ਦੇ ਲੈਵਲ ਦੀ ਜਿਹੜੀ ਹੈ ਪੰਜਾਬ ਗੌਰਮੈਂਟ ਔਰ ਸੈਂਟਰ ਸਰਕਾਰ ਜਿਹੜੀ ਹੈ, ਉਹ ਇਹਨੂੰ ਭੰਗੜੇ ਨੂੰ ਸਪੋਰਟਸ ਦੇ ਇਕੁਅਲ ਦਰਜਾ ਦੇਵੇ ਔਰ ਭੰਗੜੇ ਦੇ ਜਿਹੜੇ ਕਲਾਕਾਰ ਨੇ, ਜਿਹੜੇ ਬੱਚੇ ਇੱਧਰ ਆ ਰਹੇ ਨੇ, ਉਹਨਾਂ ਵਾਸਤੇ ਵੀ ਸਪੋਰਟਸ ਵਾਂਗ ਹੀ ਜਿਹੜੀ ਸੀਟਾਂ ਰਿਜ਼ਰਵ ਹੋਣ।
ਜੀ ਸਰ। ਜੀ।
ਔਰ ਤਾਂ ਹੀ ਭੰਗੜੇ ਦੀ ਜਿਹੜੀ ਆ ਅਸਲੀ ਜਿਹੜੀ ਆ ਇਹਦੀ ਮਕਸਦ ਜਿਹੜਾ ਭੰਗੜੇ ਦਾ ਪੂਰਾ ਹੋ ਸਕਦਾ।
ਜੀ।
ਧੰਨਵਾਦ।
ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Gagandeep Thapa, Director Incharge Youth Welfare, Punjabi University Patiala. ਤੇ ਅੱਜ ਮੈਨੂੰ ਭਾਈ ਗੁਰਦਾਸ ਅਕੈਡਮੀ ਗਾਦੜੀਆਂ ਦੇ ਵਿੱਚ ਇਹਨਾਂ ਦਾ ਜਿਹੜਾ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ, ਉਸ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਇੱਥੇ ਆ ਕੇ ਬੜਾ ਮਾਣ ਮਹਿਸੂਸ ਹੋਇਆ, ਰੂਹ ਨੂੰ ਬਹੁਤ ਸਕੂਨ ਮਿਲਿਆ ਤੇ ਇਹ ਵੀ ਜਾਣ ਕੇ ਬੜੀ ਖੁਸ਼ੀ ਹੋਈ ਕਿ ਬਿਲਕੁਲ ਨਿਰੋਲ ਪੇਂਡੂ ਖੇਤਰ ਦੇ ਵਿੱਚ ਇਹ ਜਿਹੜੀ ਸੰਸਥਾ ਹੈ, ਇਹ ਬੜੀ ਸਰਮੌਰ ਸੰਸਥਾ ਦੇ ਤੌਰ ਤੇ ਉੱਭਰੀ ਹੈ ਤੇ ਇਹਨਾਂ ਨੇ ਜਿੱਥੇ ਵਿਦਿਆਰਥੀਆਂ ਦੇ ਅਕਾਦਮਿਕ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾਇਆ, ਉੱਥੇ ਨਾਲ ਦੀ ਨਾਲ ਹੀ ਧਾਰਮਿਕ, ਸੱਭਿਆਚਾਰਕ ਤੇ ਜਿਹੜੀਆਂ ਗੈਰ ਅਕਾਦਮਿਕ ਗਤੀਵਿਧੀਆਂ ਨੇ, ਜਿਨ੍ਹਾਂ ਦੇ ਵਿੱਚ ਸੱਭਿਆਚਾਰਕ ਗਤੀਵਿਧੀਆਂ ਨੇ, ਉਹਨਾਂ ਦੇ ਵਿੱਚ ਵੀ ਵਿਦਿਆਰਥੀਆਂ ਦੀ ਜਿਹੜੀ ਟ੍ਰੇਨਿੰਗ ਹੈ ਉਸ ਨੂੰ ਬੜੀ ਤਰਜੀਹ ਦੇ ਰਹੇ ਨੇ।
ਹੋਏ ਹੋ।
ਦੇਖੋ ਜੀ, ਮੈਂ ਪਿਛਲੇ 1.5 ਸਾਲ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਵੈਸੇ ਤਾਂ ਮੈਂ ਬਤੌਰ Assistant Professor in Education and Community Service Department ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ, ਉੱਥੇ ਸੇਵਾਵਾਂ ਨਿਭਾ ਰਿਹਾ। ਉਸ ਦੇ ਨਾਲ ਮੇਰੇ ਕੋਲ ਇੱਕ ਐਡੀਸ਼ਨਲ ਚਾਰਜ ਹੈ ਇੰਚਾਰਜ ਯੂਥ ਵੈਲਫੇਅਰ ਦਾ, ਤੇ ਇਸ ਯੂਥ ਵੈਲਫੇਅਰ ਡਿਪਾਰਟਮੈਂਟ ਦੇ ਅੰਤਰਗਤ ਅਪਰੋਕਸੀਮੇਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਾਡੇ ਕੋਲ 300 ਦੇ ਕਰੀਬ ਕਾਲਜ ਹਨ ਤੇ ਇਹ 300 ਕਾਲਜਾਂ ਨੂੰ ਅਸੀਂ 6 ਜ਼ੋਨਾਂ ਦੇ ਵਿੱਚ ਵੰਡਿਆ।
ਜੀ।
ਤੇ ਇਸ ਵਿਭਾਗ ਦਾ ਮੁੱਖ ਕਾਰਜ ਇਹ ਹੈ ਕਿ ਸਭ ਤੋਂ ਪਹਿਲਾਂ ਸਾਡੇ ਜਿਹੜੇ ਐਨੂਅਲ ਪੈਟਰਨ ਦੇ ਵਿੱਚ ਜਿਹੜੇ ਸਾਡੇ ਵੱਖ-ਵੱਖ 6 ਜ਼ੋਨ ਨੇ, ਉਹਨਾਂ ਵਿੱਚ ਅਸੀਂ ਖੇਤਰੀ ਯੁਵਕ ਅਤੇ ਲੋਕ ਮੇਲਿਆਂ ਦਾ ਆਯੋਜਨ ਕਰਦੇ ਹਾਂ। ਉਸ ਤੋਂ ਬਾਅਦ ਇਹਨਾਂ 6 ਜ਼ੋਨਾਂ ਦੇ ਵਿੱਚੋਂ ਜਿਹੜੇ ਕਾਲਜ ਪਹਿਲੇ ਤੇ ਦੂਜੇ ਸਥਾਨ ਦੇ ਉੱਤੇ ਆਉਂਦੇ ਨੇ, ਵਿਦਿਆਰਥੀ ਜਿਹੜੇ ਨੇ, ਫਿਰ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੈਂਪਸ ਦੇ ਵਿੱਚ ਅੰਤਰ ਖੇਤਰੀ ਯੁਵਕ ਅਤੇ ਲੋਕ ਮੇਲੇ ਵਿੱਚ ਭਾਗ ਲੈਣ ਦਾ ਮੌਕਾ ਮਿਲਦਾ ਤੇ ਜਦੋਂ ਉਹ ਇੱਥੋਂ ਪ੍ਰਾਈਜ਼ ਜਿੱਤ ਜਾਂਦੇ ਨੇ ਤੇ ਫਿਰ ਐਸੋਸੀਏਸ਼ਨ ਆਫ ਇੰਡੀਅਨ ਯੂਨੀਵਰਸਿਟੀ ਨਵੀਂ ਦਿੱਲੀ ਵੱਲੋਂ ਜਿਹੜੇ ਵੱਖ-ਵੱਖ ਲੈਵਲ ਦੇ ਉੱਤੇ ਨਾਰਥ ਜ਼ੋਨ ਜਾਂ ਨੈਸ਼ਨਲ ਯੁਵਕ ਮੇਲੇ ਜਿਹੜੇ ਨੇ, ਉਹਨਾਂ ਦਾ ਜਦੋਂ ਆਯੋਜਨ ਕੀਤਾ ਜਾਂਦਾ, ਫਿਰ ਉਹਨਾਂ ਦੇ ਵਿੱਚ ਉਹਨਾਂ ਨੂੰ ਭਾਗ ਲੈਣ ਦਾ ਮੌਕਾ ਮਿਲਦਾ।
ਮੈਸੇਜ ਦੇਣਾ ਚਾਹੋਗੇ ਅੱਜ?
ਦੇਖੋ ਜੀ, ਮੈਂ ਵਿਸ਼ੇਸ਼ ਤੌਰ ਤੇ ਇਹ ਗੱਲ ਜ਼ਰੂਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪਹਿਲਾਂ ਜਿਹੜੇ ਨਵੇਂ ਉਪਰਾਲੇ ਨਹੀਂ ਕੀਤੇ ਗਏ, ਹੁਣ ਪੰਜਾਬ ਸਰਕਾਰ ਦੀ ਵੀ ਇਹ ਵਿਸ਼ੇਸ਼ ਤਰਜੀਹ ਹੈ। ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਮਾਨਯੋਗ ਮੰਤਰੀ ਜਿਹੜੇ ਨੇ, ਉਹ ਇਸ ਵਿਭਾਗ ਦੇ ਮੰਤਰੀ ਨੇ ਤੇ ਉਹਨਾਂ ਵੱਲੋਂ ਵੀ ਇਹ ਵਿਸ਼ੇਸ਼ ਤਰਜੀਹ ਦਿੱਤੀ ਜਾ ਰਹੀ ਹੈ ਕਿ ਜਿੱਥੇ ਜ਼ਿਲ੍ਹੇ ਲੈਵਲ ਦੇ ਉੱਤੇ ਵੱਖ-ਵੱਖ ਜਿਹੜੇ ਯੁਵਕ ਮੇਲਿਆਂ ਦਾ ਆਯੋਜਨ ਕੀਤਾ ਜਾ ਰਿਹਾ, ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਜਿਹੜਾ ਯੂਥ ਸਰਵਿਸਿਜ਼ ਡਿਪਾਰਟਮੈਂਟ ਹੈ, ਉਹ ਆਪਣੇ ਸਾਲਾਨਾ ਪੈਟਰਨ ਦੇ ਵਿੱਚ ਪੰਜਾਬ ਸਟੇਟ ਅੰਤਰ ਯੂਨੀਵਰਸਿਟੀ ਮੁਕਾਬਲੇ ਜਿਹੜੇ ਉਹਦਾ ਵੀ ਆਯੋਜਨ ਕਰਦਾ ਹੈ ਤੇ ਉੱਥੇ ਵੱਖ-ਵੱਖ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਪਾਰਟੀਸਪੇਟ ਕਰਨ ਦਾ ਮੌਕਾ ਮਿਲਦਾ।
ਜੀ।
ਤੇ ਮੈਨੂੰ ਲੱਗਦਾ ਕਿ ਇਹ ਜਿਹੜੇ ਮੇਲਿਆਂ ਦਾ ਆਯੋਜਨ ਹੈ, ਜਿਹੜਾ ਵਿਸ਼ੇਸ਼ ਤੌਰ ਤੇ ਯੂਥ ਸਰਵਿਸਿਜ਼ ਡਿਪਾਰਟਮੈਂਟ ਜਿਹੜਾ ਉਹ ਕਰਦਾ ਜਾਂ ਵੱਖ-ਵੱਖ ਯੂਨੀਵਰਸਿਟੀਆਂ ਦੇ ਜਿਹੜੇ ਯੁਵਕ ਭਲਾਈ ਵਿਭਾਗ ਨੇ, ਉਹ ਜਦੋਂ ਆਯੋਜਨ ਕਰਾਉਂਦੇ ਨੇ ਇਹਨਾਂ ਮੇਲਿਆਂ ਦਾ, ਤੇ ਉਹਦੇ ਨਾਲ ਵਿਦਿਆਰਥੀ ਜਿਹੜੇ ਨੇ, ਜਿੱਥੇ ਉਹ ਆਪਣੀ ਪੁਰਾਣੀ ਪੁਰਾਤਨ ਸੱਭਿਅਤਾ, ਜਿਹਦੇ ਆਪਣਾ ਵਿਰਾਸਤ ਹੈ, ਉਸ ਦੇ ਨਾਲ ਜੁੜਦੇ ਨੇ, ਨਾਲ ਦੀ ਨਾਲ ਹੀ ਉਹਨਾਂ ਨੂੰ ਇੱਥੇ ਪ੍ਰੇਰਨਾ ਇਹ ਵੀ ਮਿਲਦੀ ਹੈ ਕਿ ਅਸੀਂ ਨਸ਼ਿਆਂ ਦਾ ਤਿਆਗ ਕਰਕੇ ਇਹਨਾਂ ਵੱਖ-ਵੱਖ ਕਲਾਵਾਂ ਦੇ ਵਿੱਚ ਮੁਹਾਰਤ ਹਾਸਲ ਕਰੀਏ ਤੇ ਇਹਨਾਂ ਦੇ ਵਿੱਚ ਵੀ ਅਸੀਂ ਆਪਣਾ ਕਰੀਅਰ ਬਣਾ ਸਕਦੇ ਹਾਂ।
ਧੰਨਵਾਦ ਸਰ ਗੱਲਬਾਤ ਦੇ ਲਈ।
ਅੱਜ 23rd annual prize distribution function ਪਿੰਡ ਗਾਦੜੀਆਂ ਦੇ ਵਿੱਚ ਭਾਈ ਗੁਰਦਾਸ ਅਕੈਡਮੀ ਦੇ ਨਾਂ ਦੀ ਸੰਸਥਾ ਹੈ, ਜਿਹਦੇ ਵਿੱਚ ਮਨਾਇਆ ਗਿਆ ਔਰ ਬਤੌਰ ਚੇਅਰਮੈਨ ਮੈਂ ਇੱਥੇ ਅੱਜ ਹੋਸਟ ਕੀਤਾ। ਮੇਰੇ ਨਾਲ ਜੋ ਸਪੈਸ਼ਲ ਗੈਸਟ ਸਾਡੇ ਅੱਜ ਦੇ ਸੀਗੇ ਸਰਦਾਰ ਪ੍ਰਿਥੀਪਾਲ ਸਿੰਘ ਜੀ, ਐਸਪੀ ਗੁਰਦਾਸਪੁਰ, ਔਰ ਮੇਰੇ ਸੱਜੇ ਪਾਸੇ ਸ਼੍ਰੀ ਗਗਨਦੀਪ ਥਾਪਾ ਜੀ, ਜੋ ਡਾਇਰੈਕਟਰ ਇੰਚਾਰਜ ਨੇ ਯੂਥ ਸੇਵਾਵਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਜੋ ਸਪੈਸ਼ਲ ਪਟਿਆਲੇ ਤੋਂ ਚੱਲ ਕੇ ਸਾਡੇ ਕੋਲ ਆਏ। ਇਸ ਤੋਂ ਇਲਾਵਾ ਅੱਜ ਦੇ ਚੀਫ ਗੈਸਟ ਸ਼੍ਰੀ ਚੰਦਰ ਸੁਭਾਸ਼ ਚੰਦਰ ਜੀ, Additional Deputy Commissioner Gurdaspur General, ਉਹ ਵੀ ਅੱਜ ਸਾਡੇ ਕੋਲ ਆਏ ਸੀ ਔਰ ਬੱਚਿਆਂ ਨੇ ਬੜੀ ਮਿਹਨਤ ਕੀਤੀ ਸੀਗੀ।
ਸੁਭਾਸ਼
ਔਰ ਅਸੀਂ ਇੱਕ ਪੇਂਡੂ ਖੇਤਰ ਦੇ ਵਿੱਚ ਇਹ ਸੰਸਥਾ ਚਲਾ ਰਹੇ ਹਾਂ। ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਇੱਥੇ, ਕਿਉਂਕਿ ਪੇਂਡੂ ਖੇਤਰ ਦੇ ਵਿੱਚ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ, ਲੋਕਾਂ ਦੀ ਸੋਚ ਹੈ, ਉਹ ਬਦਲਣ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਨੂੰ ਅਸੀਂ ਸ਼ਹਿਰੀ ਸਕੂਲਾਂ ਦੇ ਨਾਲ ਇਹਨਾਂ ਨੂੰ ਕੰਪੇਅਰ ਕਰਕੇ ਉੱਥੋਂ ਦੀ ਐਜੂਕੇਸ਼ਨ ਜਿਹੜੀ ਹੈ ਇੱਥੇ ਪੇਂਡੂ ਖੇਤਰ ਦੇ ਵਿੱਚ ਦਈਏ। ਔਰ ਅਸੀਂ ਪਿਛਲੇ ਲਗਭਗ 23 ਸਾਲ ਤੋਂ ਲਗਾਤਾਰ ਇੱਥੇ ਇਹ ਸੰਸਥਾ ਨੂੰ ਰਨ ਕਰ ਰਹੇ ਹਾਂ ਔਰ ਸਾਨੂੰ ਦੱਸਣ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਇੱਥੋਂ ਦੇ ਪੜ੍ਹ ਕੇ ਬੱਚੇ MBBS, AEE ਦੇ ਔਰ ਇਸ ਤੋਂ ਇਲਾਵਾ ਫੋਰਨ ਦੇ ਵਿੱਚ ਜੋ ਅੱਜ ਕੱਲ੍ਹ ਟ੍ਰੈਂਡ ਹੈ, ਉਧਰ ਬੱਚੇ ਜਾ ਰਹੇ ਨੇ ਔਰ ਚੰਗੀਆਂ ਚੰਗੀਆਂ ਸੰਸਥਾਵਾਂ, ਚੰਗੇ ਚੰਗੇ ਡਿਪਾਰਟਮੈਂਟ ਵਿੱਚ ਇਸ ਵੇਲੇ ਜੋਬ ਵੀ ਕਰ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਰਮਾਤਮਾ ਕਿਰਪਾ ਕਰੇ, ਸਾਡੇ ਇੱਥੋਂ ਦੇ ਬੱਚੇ ਜਿਹੜੇ ਨੇ ਉਹ ਉਚਾਈਆਂ ਤੱਕ ਜਾਣਗੇ ਜੀ।